ਏਦਾਂ ਹੀ ਗੱਲਾਂ ਕਰਦੇ ਕਰਦੇ ਉਹਨਾਂ ਨੂੰ ਰਾਤ ਦਾ ਇੱਕ ਵੱਜ ਗਿਆ। ਹਰਲੀਨ ਨੇ ਫਿਰ ਇਹ ਕਹਿ ਕੇ ਫੋਨ ਕਟਵਾਇਆ ਕਾਲੇ ਨੂੰ ਕਿ ਮੈਨੂੰ ਨੀਂਦ ਆ ਰਹੀ ਹੈ। ਫਿਰ ਕਿਤੇ ਜਾ ਕੇ ਉਹ ਦੋਵੇਂ ਸੁੱਤੇ। ਅਗਲੇ ਦਿਨ ਕਾਲਾ ਬੜੇ ਚਾਵਾਂ ਨਾਲ ਉੱਠਿਆ ਤੇ ਧਾਰਾਂ ਕੱਢੀਆਂ ਤੇ ਸਾਰੇ ਕੰਮ ਨਿਬੇੜ ਕੇ ਤਿਆਰ ਹੋਣ ਲੱਗ ਪਿਆ। ਤਿਆਰ ਹੋ ਕੇ ਜਦੋਂ ਉਹ ਬਾਹਰ ਆਇਆ ਤਾਂ ਥੋੜ੍ਹੀ ਜਿਹੀ ਠੰਡ ਮਹਿਸੂਸ ਹੋਈ ਉਸਨੂੰ ਤੇ ਫਿਰ ਉਸਨੇ ਅੰਦਰ ਜਾ ਕੇ ਬਲੇਜ਼ਰ ਕੱਢੀ ਤੇ ਪਾ ਲਈ। ਸਕੂਟਰ ਨੂੰ ਕਿੱਕ ਮਾਰ ਕੇ ਚੱਲ ਪਿਆ ਉੱਡਦਾ ਹੋਇਆ ਆਪਣੇ ਸੋਹਣੇ ਮਹਿਬੂਬ ਨੂੰ ਮਿਲਣ ਲਈ। ਜਦ ਉਹ ਸੱਥ 'ਚ ਪਹੁੰਚਿਆ ਤਾਂ ਉਸਨੂੰ ਦੂਜੀ ਸਾਈਡ ਤੋਂ ਮੋਟਰਸਾਈਕਲ ਤੇ ਆ ਰਹੇ ਉਸਦੇ ਯਾਰ ਜਿੰਦਰ ਨੇ ਰੋਕ ਲਿਆ। ਜਿੰਦਰ: ਉਹ ਬੱਲੇ ਬੱਲੇ ਬਾਈ, ਅੱਜ ਤੂੰ ਪਛਾਣ 'ਚ ਨਹੀਂ ਆ ਰਿਹਾ। ਮੈਂ ਵੀ ਇੱਕ ਦੋ ਵਾਰੀ ਗੌਰ ਨਾਲ ਦੇਖਿਆ ਤਾਂ ਕਿਤੇ ਜਾ ਕੇ ਪਤਾ ਲੱਗਾ ਇਹ ਤਾਂ ਸਾਡਾ ਯਾਰ ਕਾਲਾ ਹੈ। ਉਹ ਕਿਤੇ ਮੁਕਲਾਵਾ ਤਾਂ ਨਹੀਂ ਲੈਣ ਚੱਲਾ? ਚੱਲ ਉਹਦੇ ਕੋਲ ਹੁੰਦਿਆਂ ਕਿਹਾ। ਕਾਲਾ: ਲੈ ਕਾਹਨੂੰ ਯਾਰ, ਮੈਂ ਤਾਂ ਕੋਈ ਕੰਮ ਚੱਲਾਂ ਸ਼ਹਿਰ ਨੂੰ, ਤੇ ਰਹੀ ਗੱਲ ਮੁਕਲਾਵੇ ਦੀ, ਉਹ ਤਾਂ ਆਪਾਂ ਗੱਜ ਵੱਜ ਕੇ ਲੈ ਕੇ ਆਵਾਂਗੇ। ਚੱਲ ਚੰਗਾ, ਮੈਂ ਹੁਣ ਚੱਲਦਾ, ਮੁੜਨਾ ਵੀ ਆ ਫਿਰ ਛੇਤੀ। ਇੰਨਾ ਆਖ ਕੇ ਕਾਲੇ ਨੇ ਕਿੱਕ ਮਾਰੀ ਤੇ ਚੱਲ ਪਿਆ ਸ਼ਹਿਰ ਵੱਲ। ਡੇਢ ਕੁ ਘੰਟੇ 'ਚ ਕਾਲਾ ਸ਼ਹਿਰ ਪਹੁੰਚ ਗਿਆ ਤੇ ਫਿਰ ਉਸਨੇ ਰੁਕ ਕੇ ਹਰਲੀਨ ਨੂੰ ਕਾਲ ਕੀਤੀ ਤੇ ਪੁੱਛਿਆ, ਤੁਸੀਂ ਕਿੱਥੇ ਹੋ? ਹਰਲੀਨ ਨੇ ਉਸਨੂੰ ਆਪਣੇ ਸਕੂਲ ਦਾ ਪਤਾ ਸਮਝਾਇਆ ਤੇ ਸਕੂਲ ਬਾਹਰ ਆ ਕੇ ਉਸਨੂੰ ਫੋਨ ਕਰਨ ਲਈ ਕਿਹਾ। ਕੁਝ ਦੇਰ ਬਾਅਦ ਕਾਲਾ ਉਸਦੇ ਸਕੂਲ ਦੇ ਬਾਹਰ ਪਹੁੰਚ ਗਿਆ। ਉਹ ਫੋਨ ਜੇਬ 'ਚੋਂ ਕੱਢ ਕੇ ਹਰਲੀਨ ਨੂੰ ਫੋਨ ਕਰਨ ਹੀ ਲੱਗਾ ਸੀ ਕਿ ਉਸਨੂੰ ਸਾਹਮਣਿਓਂ ਹਰਲੀਨ ਤੁਰੀ ਆਉਂਦੀ ਨਜ਼ਰ ਆਈ। ਲਾਈਟ ਬਲੂ ਸੂਟ, ਕਾਲਾ ਦੁਪੱਟਾ, ਹਲਕਾ ਜਿਹਾ ਮੇਕਅਪ, ਖੁੱਲ੍ਹੇ ਛੱਡੇ ਹੋਏ ਲੰਮੇ ਜਿਹੇ ਉਸਦੇ ਵਾਲ, ਕੰਨਾਂ ਵਾਲੇ ਝੁਮਕੇ ਤੇ ਕਾਲੀ ਪੰਜਾਬੀ ਜੁੱਤੀ, ਤਾਂ ਉਹ ਤਾਂ ਕਹਿਰ ਹੀ ਢਾਹ ਰਹੀ ਸੀ। ਜਦ ਤੱਕ ਉਹ ਕੋਲ ਨਾ ਪਹੁੰਚੀ, ਕਾਲਾ ਤਾਂ ਉਸਨੂੰ ਰੀਝਾਂ ਲਾ ਕੇ ਦੇਖਦਾ ਰਿਹਾ। ਹਰਲੀਨ: ਹਾਂਜੀ ਸਰਦਾਰ ਜੀ, ਹੋ ਗਿਆ? ਕਾਲਾ: ਕੀ ਹੋ ਗਿਆ? ਹਰਲੀਨ: ਆਹੀ ਰੀਝ ਲਾ ਕੇ ਦੇਖਣ ਵਾਲਾ ਕੰਮ, ਜਾਂ ਦੁਬਾਰਾ ਇੱਕ ਵਾਰੀ ਫੇਰ ਮੈਂ ਚੱਲ ਕੇ ਆਵਾਂ? ਕਾਲਾ: ਨਹੀਂ ਨਹੀਂ ਜੀ, ਹੋ ਗਿਆ। ਅੱਜ ਤੁਸੀਂ ਸੋਹਣੇ ਹੀ ਇੰਨੇ ਬਣ ਕੇ ਆਏ ਹੋ, ਚਾਹ ਕੇ ਵੀ ਨਜ਼ਰ ਨਹੀਂ ਹਟਦੀ ਤੁਹਾਡੇ ਚਿਹਰੇ ਤੋਂ, ਦਿਲ ਕਰਦਾ ਬਸ ਦੇਖੀ ਜਾਵਾਂ। ਹਰਲੀਨ: ਹਾਏ ਸਰਦਾਰ ਜੀ, ਤੁਸੀਂ ਕਿਹੜਾ ਘੱਟ ਲੱਗ ਰਹੇ ਹੋ, ਪੂਰੀ ਟੌਰ ਕੱਢੀ ਹੋਈ ਆ ਤੇ ਆਹ ਪੱਗ ਵਾਲਾ ਤਾਂ ਜਮਾਂ ਹੀ ਸਿਰਾ ਕਰਵਾਇਆ ਹੋਇਆ। ਕਾਲਾ: ਅੱਛਾ ਜੀ। ਹਰਲੀਨ: ਹਾਂਜੀ। ਕਾਲਾ: ਚਲੋ ਦੱਸੋ ਫਿਰ ਕੀ ਕੰਮ ਸੀ ਮੇਰੇ ਨਾਲ? ਹਰਲੀਨ: ਲੈ ਦੱਸ, ਇੰਨੀ ਵੀ ਕੀ ਜਲਦੀ ਆ, ਚਲੋ ਪਹਿਲਾਂ ਤੁਸੀਂ। ਉਸਦੇ ਪਿੱਛੇ ਬੈਠਦਿਆਂ ਕਿਹਾ। ਕਾਲੇ ਨੇ ਸਕੂਟਰ ਨੂੰ ਕਿੱਕ ਮਾਰੀ ਤੇ ਚੱਲ ਪਏ। ਫਿਰ ਉਹ ਦੋਵੇਂ ਕੈਫੇ ਆ ਗਏ। ਹਰਲੀਨ ਨੇ ਉਸਦਾ ਹੱਥ ਫੜਿਆ ਤੇ ਅੰਦਰ ਉਸਨੂੰ ਆਪਣੇ ਨਾਲ ਲੈ ਗਈ।
ਕੈਫੇ ਅੰਦਰ ਜ਼ਿਆਦਾਤਰ ਬਸ ਮੁੰਡੇ ਤੇ ਕੁੜੀਆਂ ਹੀ ਸਨ, ਬੈਠੇ ਹੋਏ ਖਾ ਪੀ ਰਹੇ ਤੇ ਗੱਲਾਂ ਬਾਤਾਂ ਕਰ ਰਹੇ ਸਨ। ਹਰਲੀਨ ਕਾਲੇ ਨੂੰ ਟੇਬਲ ਕੋਲ ਲੈ ਜਾ ਕੇ ਉਸ ਤੇ ਬੈਠਣ ਦਾ ਇਸ਼ਾਰਾ ਕੀਤਾ। ਦੋਵੇਂ ਬੈਠ ਗਏ। ਕਾਲੇ ਤੇ ਇੱਧਰ ਉੱਧਰ ਦੇਖਿਆ ਤੇ ਨੀਵੀਂ ਜਿਹੀ ਪਾ ਕੇ ਬੈਠ ਗਿਆ। ਹਰਲੀਨ, ਕੁਲਵੀਰ ਕੀ ਹੋਇਆ? ਕਾਲਾ, ਨਹੀਂ ਕੁਝ ਨਹੀਂ, ਪਹਿਲਾਂ ਕਦੇ ਆਇਆ ਹੀ ਨਹੀਂ ਨਾ ਏਦਾਂ ਦੀ ਜਗ੍ਹਾ ਤੇ, ਤਾਂ ਕਰਕੇ ਅਜੀਬ ਲੱਗ ਰਿਹਾ। ਹਰਲੀਨ ਉਸਦੇ ਦੋਵੇਂ ਹੱਥ ਆਪਣੇ ਹੱਥਾਂ ਵਿੱਚ ਲੈਂਦੇ ਹੋਏ ਕਹਿਣ ਲੱਗੀ, ਕੁਲਵੀਰ ਮੂੰਹ ਉੱਪਰ ਨੂੰ ਚੁੱਕੋ। ਜਦ ਉਹਨੇ ਮੂੰਹ ਉੱਪਰ ਨੂੰ ਚੁੱਕਿਆ, ਹਰਲੀਨ ਤੂੰ ਮੇਰੀਆਂ ਅੱਖਾਂ 'ਚ ਦੇਖ ਤੇ ਦੱਸੋ ਤੁਹਾਨੂੰ ਕੀ ਨਜ਼ਰ ਆ ਰਿਹਾ? ਰਾਤ ਦਾ ਉਨੀਂਦਰਾ ਕਹਿ ਕੇ ਹੱਸਣ ਲੱਗ ਪਿਆ। ਹਰਲੀਨ, ਹਾ ਹਾ, ਵੈਰੀ ਫਨੀ, ਆਹੀ ਕੁਝ ਆਉਂਦਾ ਤੁਹਾਨੂੰ, ਬਸ ਪਿਆਰ ਤਾਂ ਕਰਨਾ ਨਹੀਂ ਆਉਂਦਾ, ਕਹਿ ਕੇ ਉਸਦਾ ਹੱਥ ਛੱਡ ਦਿੱਤਾ। ਕਾਲਾ, ਉਹ ਲੈ ਸਾਡੀ ਸਰਦਾਰਨੀ ਤਾਂ ਗੁੱਸਾ ਹੀ ਕਰ ਗਈ, ਮੈਂ ਤਾਂ ਮਜ਼ਾਕ ਕਰ ਰਿਹਾ ਸੀ ਜੀ। ਉਸਦਾ ਹੱਥ ਆਪਣੇ ਹੱਥਾਂ 'ਚ ਲੈਂਦੇ ਕਿਹਾ, ਚਲੋ ਹੁਣ ਕੁਝ ਖਵਾ ਵੀ ਦੋ, ਮੈਂ ਤਾਂ ਕੁਝ ਖਾਧਾ ਵੀ ਨਹੀਂ ਸਵੇਰੇ ਦਾ। ਹਰਲੀਨ, ਫਿਰ ਖਾ ਤੁਰਨਾ ਸੀ ਨਾ ਕੁਝ, ਕਿਸਨੇ ਕਿਹਾ ਸੀ ਖਾਲੀ ਪੇਟ ਘਰੋਂ ਤੁਰਨ ਲਈ? ਇੰਨਾ ਆਖ ਕੇ ਹਰਲੀਨ ਨੇ ਵੇਟਰ ਨੂੰ ਬੁਲਾਇਆ। ਜਦ ਵੇਟਰ ਆਇਆ, ਹਰਲੀਨ ਮੈਨੂੰ ਦੇਖਦੇ ਹੋਏ, ਕੁਲਵੀਰ ਦੱਸੋ ਕੀ ਖਾਓਗੇ? ਕਾਲਾ, ਜੋ ਤੁਹਾਡਾ ਦਿਲ ਕਰਦਾ ਮੰਗਵਾ ਲਵੋ। ਹਰਲੀਨ, ਫਿਰ ਵੀ ਕੁਝ ਤਾਂ ਦੱਸੋ ਤੁਹਾਡੀ ਕੋਈ ਪਸੰਦ ਨਾ ਪਸੰਦ। ਕਾਲਾ, ਯਾਰ ਜੋ ਵੀ ਤੁਹਾਨੂੰ ਪਸੰਦ ਹੈ ਮੰਗਵਾ ਲਓ। ਹਰਲੀਨ ਨੇ ਕੌਫੀ ਨਾਲ ਸੈਂਡਵਿਚ ਤੇ ਕੁਝ ਫਰਾਈ ਰਾਈਸ ਆਰਡਰ ਕਰ ਦਿੱਤਾ ਤੇ ਉਸਦਾ ਹੱਥ ਫੜਦੇ ਹੋਏ ਕਹਿਣ ਲੱਗੀ, ਹੁਣ ਕਰੋ ਨਾ ਗੱਲਾਂ, ਰਾਤੀ ਤਾਂ ਫੋਨ ਤੇ ਗੱਲਾਂ ਮੁੱਕਣ ਤੇ ਹੀ ਨਹੀਂ ਆਉਂਦੀਆਂ ਤੁਹਾਡੀਆਂ। ਕਾਲਾ, ਅੱਛਾ ਇੱਕ ਗੱਲ ਦੱਸੋ। ਹਰਲੀਨ, ਹਾਂਜੀ ਪੁੱਛੋ। ਕਾਲਾ, ਤੁਸੀਂ ਜਨਮ ਤੋਂ ਹੀ ਇੰਨੇ ਸੋਹਣੇ ਸੀ ਜਾਂ ਵੱਡੇ ਹੋ ਕੇ ਸੋਹਣੇ ਹੋਏ? ਹਰਲੀਨ ਉਸਦੀ ਗੱਲ ਸੁਣ ਕੇ ਹੱਸਣ ਲੱਗੀ। ਕਾਲਾ, ਲੈ ਹੁਣ ਤੁਸੀਂ ਕਿਉਂ ਹੱਸ ਰਹੇ ਹੋ? ਹਰਲੀਨ, ਤੁਸੀਂ ਗੱਲ ਹੀ ਅਜਿਹੀ ਕੀਤੀ, ਮੈਂ ਤਾਂ ਜਨਮ ਤੋਂ ਹੀ ਸੋਹਣੀ ਸੀ ਜਿੱਦਾਂ ਤੁਸੀਂ ਇੰਨੇ ਸੋਹਣੇ ਸ਼ੁਰੂ ਤੋਂ ਹੋ। ਕਾਲਾ, ਸੱਚੀ ਮੈਂ ਸੋਹਣਾ ਹੈ? ਹਰਲੀਨ, ਤੇ ਹੋਰ ਕੀ, ਮੈਂ ਕਿਤੇ ਝੂਠ ਬੋਲਦੀ ਆ? ਤੁਸੀਂ ਸੱਚੀ ਬਹੁਤ ਸੋਹਣੇ ਤੇ ਯਕੀਨ ਨਾ ਆਉਂਦਾ। ਇੱਕ ਮਿੰਟ, ਪਰਸ ਚੋਂ ਆਪਣਾ ਫੋਨ ਕੱਢਿਆ ਤੇ ਆਪਣੀ ਕੁਰਸੀ ਉਸਦੇ ਕੋਲ ਕਰਦਿਆਂ ਕਿਹਾ, ਆਪਣਾ ਹੱਥ ਮੇਰੇ ਗਲ 'ਚ ਪਾਓ। ਤੇ ਫਿਰ ਹਰਲੀਨ ਨੇ ਵੀ ਆਪਣਾ ਇੱਕ ਹੱਥ ਉਸਦੇ ਗਲ 'ਚ ਪਾਇਆ ਤੇ ਤਿੰਨ ਚਾਰ ਸੈਲਫੀਆਂ ਲੈ ਲਈਆਂ। ਬਾਅਦ 'ਚ ਉਹ ਸੈਲਫੀ ਦਿਖਾਉਂਦੇ ਹੋਏ ਕਹਿਣ ਲੱਗੀ, ਦੇਖੋ ਤਾਂ ਆਪਾਂ ਦੋਵੇਂ ਕਿੰਨੇ ਪਿਆਰੇ ਲੱਗ ਰਹੇ ਆ, ਖਾਸ ਕਰ ਤੁਸੀਂ। ਹੁਣ ਦੱਸੋ ਤੁਸੀਂ ਸੋਹਣੇ ਹੋ ਜਾਂ ਨਹੀਂ? ਕਾਲਾ, ਹਾਂਜੀ ਮੈਂ ਤਾਂ ਸੱਚੀ 'ਚ ਸੋਹਣਾ, ਸ਼ਾਇਦ ਮੈਂ ਹੀ ਕਦੇ ਖੁਦ ਨੂੰ ਧਿਆਨ ਨਾਲ ਸ਼ੀਸ਼ੇ 'ਚ ਦੇਖਿਆ ਹੀ ਨਹੀਂ। ਫਿਰ ਵੇਟਰ ਆਰਡਰ ਲੈ ਕੇ ਆ ਗਿਆ ਤੇ ਟੇਬਲ ਤੇ ਰੱਖ ਕੇ ਚਲਾ ਗਿਆ। ਵਾਹ ਜੀ, ਦਿਲ ਵੀ ਬਣਾਏ ਹੋਏ ਸਾਡੇ ਕਾਫੀ ਤੇ, ਕਾਲਾ ਕਹਿਣ ਲੱਗਾ। ਹਰਲੀਨ, ਹਾਂਜੀ ਹੁਣ ਚੁੱਕੋ ਤੇ ਜਲਦੀ ਪੀਓ, ਨਹੀਂ ਠੰਡੀ ਹੋ ਜਾਣੀ।
ਆ, ਫਿਰ ਮਜ਼ਾ ਨਹੀਂ ਆਉਂਦਾ ਪੀਣ ਦਾ। ਸੈਂਡਵਿਚ ਉਸਦੇ ਮੂਹਰੇ ਰੱਖਦਿਆਂ ਬੋਲੀ। ਕਾਲੇ ਨੇ ਸੈਂਡਵਿਚ ਖਾਣਾ ਸ਼ੁਰੂ ਕੀਤਾ, ਫਿਰ ਕੌਫੀ ਪੀਣੀ ਸ਼ੁਰੂ ਕੀਤੀ। ਹਰਲੀਨ ਨੇ ਉਸਨੂੰ ਫਰਾਈਜ਼ਰ ਵੀ ਟੇਸਟ ਕਰਨ ਨੂੰ ਕਿਹਾ। ਗੱਲਾਂ ਬਾਤਾਂ ਮਾਰਦੇ ਮਾਰਦੇ ਉਹਨਾਂ ਦੀ ਕਾਫੀ ਵੀ ਮੁੱਕ ਗਈ। ਹਰਲੀਨ ਨੇ ਪੁੱਛਿਆ, ਹੋਰ ਕੁਝ ਖਾਓਗੇ? ਕਾਲਾ, ਨਹੀਂ ਜੀ, ਬਸ ਪੇਟ ਭਰ ਗਿਆ। ਬਹੁਤ ਸਵਾਦ ਸੀ, ਮਜ਼ਾ ਆ ਗਿਆ ਖਾ ਕੇ ਤਾਂ। ਹਰਲੀਨ, ਅੱਛਾ ਜੀ, ਹੁਣ ਜਿਹੜੇ ਕੰਮ ਆਏ ਹੋ ਪਹਿਲਾਂ ਉਹ ਕਰ ਲਈਏ ਆਪਾਂ। ਆਪਣੇ ਪਰਸ ਚੋਂ ਕੁਝ ਪੇਪਰ ਕੱਢ ਕੇ ਉਸਦੇ ਸਾਹਮਣੇ ਰੱਖਦਿਆਂ ਕਿਹਾ। ਕਾਲਾ, ਇਹ ਕੀ ਹੈ? ਹਰਲੀਨ, ਬੈਂਕ 'ਚ ਕਲਰਕ ਦੀਆਂ ਪੋਸਟਾਂ ਨਿਕਲੀਆਂ ਹਨ ਤੇ ਉਸ ਲਈ ਜਿੰਨੀ ਕੁ ਪੜ੍ਹਾਈ ਦੀ ਲੋੜ ਹੈ ਉਹ ਸਭ ਤਾਂ ਹੈ ਤੁਹਾਡੇ ਕੋਲ, ਸੋ ਮੈਂ ਇਹ ਫਾਰਮ ਤੁਹਾਡੇ ਲਈ ਲੈ ਕੇ ਆਈ ਹਾਂ, ਚਲੋ ਇੱਥੇ ਸਾਈਨ ਕਰੋ। ਕਾਲਾ, ਹਰਲੀਨ, ਮੈਂ ਇਹ ਸਭ ਨਹੀਂ ਕਰ ਸਕਦਾ। ਹਰਲੀਨ, ਕਿਉਂ? ਤੁਸੀਂ ਕਿਉਂ ਨਹੀਂ ਕਰ ਸਕਦੇ? ਆਪਣੇ ਆਪ ਨੂੰ ਕਦੇ ਕਿਸੇ ਤੋਂ ਛੋਟਾ ਜਾਂ ਕਮਜ਼ੋਰ ਨਾ ਸਮਝੋ। ਮੈਂ ਕਹਿ ਰਹੀ ਹਾਂ ਨਾ ਤਾਂ ਕੁਝ ਸੋਚ ਸਮਝ ਕੇ ਕਹਿ ਰਹੀ ਹਾਂ। ਕਾਲਾ, ਪਰ ਹਰਲੀਨ, ਤੁਸੀਂ ਸਮਝਦੇ ਕਿਉਂ ਨਹੀਂ ਮੇਰੀ ਗੱਲ? ਮੈਨੂੰ ਪੜ੍ਹਾਈ ਛੱਡੇ ਨੂੰ ਵੀ ਕਿੰਨੇ ਸਾਲ ਹੋ ਗਏ ਆ, ਮੈਂ ਕਿਵੇਂ ਕਰੂੰ? ਹਰਲੀਨ, ਇਨਸਾਨ ਨਾ ਚਾਹੇ ਤਾਂ ਉਹ ਕੁਝ ਵੀ ਕਰ ਸਕਦਾ ਹੈ। ਜਾਂ ਤੁਸੀਂ ਸੋਚਿਆ ਹੀ ਹੋਇਆ ਹੈ ਕਿ ਮੈਂ ਕੁਝ ਕਰਨਾ ਹੀ ਨਹੀਂ ਜ਼ਿੰਦਗੀ 'ਚ? ਕਾਲਾ, ਨਹੀਂ ਹਰਲੀਨ, ਏਦਾਂ ਦਾ ਕੁਝ ਵੀ ਨਹੀਂ ਹੈ। ਹਰਲੀਨ, ਫਿਰ ਕੀ ਹੈ? ਇਉਂ ਮਨਾ ਕਿਉਂ ਕਰ ਰਹੇ ਹੋ? ਤੁਹਾਡਾ ਦਿਲ ਨਹੀਂ ਕਰਦਾ ਆਪਣੇ ਭਰਾ ਗੁਰਨਾਮ ਵਾਂਗੂ ਵਧੀਆ ਜ਼ਿੰਦਗੀ ਜਿਉਣ ਦਾ? ਉਹਨਾਂ ਵੱਲ ਦੇਖੋ, ਉਹਨਾਂ ਵੀ ਕਿਸੇ ਟਾਈਮ ਛੋਟੇ ਜਿਹੇ ਅਹੁਦੇ ਤੋਂ ਹੀ ਨੌਕਰੀ ਸ਼ੁਰੂ ਕੀਤੀ ਸੀ ਤੇ ਅੱਜ ਦੇਖੋ ਉਹ ਕਿੱਥੇ ਪਹੁੰਚ ਗਏ ਨੇ। ਉਹ ਤਾਂ ਸ਼ੁਕਰ ਕਰ ਉਸ ਸ਼ਹਿਰ 'ਚ ਰਹਿ ਕੇ ਵੀ ਆਪਣਾ ਪਿੱਛਾ ਨਹੀਂ ਭੁੱਲੇ, ਨਹੀਂ ਤਾਂ ਅੱਜ ਕੱਲ੍ਹ ਕੌਣ ਕਿਸੇ ਬਾਰੇ ਇੰਨਾ ਕਿੱਥੇ ਸੋਚਦਾ। ਤੇਰੇ ਭਰਾ ਭਰਜਾਈ ਦੋਵੇਂ ਉਹ ਤੇਰਾ ਕਿੰਨਾ ਕਰਦੇ ਆ, ਸ਼ਾਇਦ ਇਹ ਗੱਲ ਤਾਂ ਤੈਨੂੰ ਪਤਾ ਹੀ ਨਹੀਂ। ਇਹ ਫਾਰਮ ਵੀ ਮੈਨੂੰ ਗੁਰਨਾਮ ਭਾਜੀ ਦੇ ਦੇ ਕੇ ਗਏ ਸੀ ਤੇਰੇ ਲਈ। ਦੂਜੀ ਗੱਲ ਇਹ ਹੈ ਕਿ ਮੈਂ ਤੁਹਾਨੂੰ ਜਿੱਦਾਂ ਸਾਰੀ ਜ਼ਿੰਦਗੀ ਡੰਗਰਾਂ ਨਾਲ ਡੰਗਰ ਨਹੀਂ ਹੋਣ ਦੇ ਸਕਦੀ। ਮੇਰੇ ਲਈ ਨਾ ਸਹੀ, ਸਾਡੀ ਆਪਣੀ ਆਉਣ ਵਾਲੀ ਜ਼ਿੰਦਗੀ ਦਾ ਕੁਝ ਸੋਚੋ। ਕਾਲਾ, ਪਰ ਮੈਂ ਕਿਵੇਂ ਕਰੂੰ ਇਹ ਸਭ ਕੁਝ ਇਕੱਲਾ? ਹਰਲੀਨ, ਲੈ ਦੱਸ, ਤੂੰ ਇਕੱਲਾ ਕਿਉਂ ਆ? ਆ ਟੀਚਰ ਕਦ ਕੰਮ ਆਊ ਤੁਹਾਡੇ? ਆਪਣੀ ਇਰਾਸ਼ਾ ਕਰਦੇ ਹੋਏ ਕਹਿਣ ਲੱਗੀ। ਕਾਲਾ, ਫਿਰ ਤਾਂ ਠੀਕ ਆ, ਪਰ ਮੈਂ ਪੜ੍ਹਿਆ ਕਦ ਤੇ ਕਿੱਦਾਂ ਕਰੂੰਗਾ? ਹਰਲੀਨ, ਤੂੰ ਉਸ ਸਭ ਦੀ ਟੈਨਸ਼ਨ ਲੈ, ਇਹ ਮੇਰੀ ਜ਼ਿੰਮੇਵਾਰੀ ਆ ਤੈਨੂੰ ਪੜ੍ਹਾਉਣਾ ਤੇ ਇਸ ਕਾਬਿਲ ਬਣਾਉਣਾ ਕਿ ਇਸ ਟੈਸਟ 'ਚੋਂ ਪਾਸ ਹੋ ਸਕੇ। ਕਾਲਾ, ਫਿਰ ਤਾਂ ਮੈਂ ਇੱਕ ਵਾਰੀ ਜ਼ਰੂਰ ਕੋਸ਼ਿਸ਼ ਕਰਾਂਗਾ, ਪਰ ਜੇ ਮੈਂ ਫੇਲ ਹੋ ਗਿਆ ਮੇਰੇ ਤੇ ਗੁੱਸਾ ਨਾ ਕਰਿਓ।
ਹਰਲੀਨ, ਲੈ ਦੱਸ, ਪਹਿਲਾਂ ਹੀ ਫੇਲ ਹੋਣ ਦੀਆਂ ਗੱਲਾਂ ਕਰ ਰਿਹਾ। ਮੈਂ ਕਿਉਂ ਗੁੱਸਾ ਕਰੂੰਗੀ? ਪਤਾ ਕੋਸ਼ਿਸ਼ ਕਰਕੇ ਹਾਰ ਜਾਣਾ ਸੌ ਗੁਣਾ ਬਿਹਤਰ ਹੁੰਦਾ ਬਿਨਾਂ ਕੋਸ਼ਿਸ਼ ਕੀਤੇ ਹੀ ਹਾਰ ਮੰਨ ਜਾਣ ਨਾਲੋਂ। ਤੇ ਨਾਲੇ ਮੇਰੇ ਹੁੰਦੇ ਹੋਏ ਤੁਸੀਂ ਕਿਵੇਂ ਫੇਲ ਹੋ ਜਾਓਗੇ? ਤੁਸੀਂ ਕੋਈ ਚਿੰਤਾ ਨਾ ਕਰੋ, ਮੈਂ ਹਾਂ ਤੇਰੇ ਨਾਲ ਹਰ ਕਦਮ ਤੇ ਬਾਬਾ ਜੀ ਨੂੰ ਯਾਦ ਕਰਕੇ ਤੁਸੀਂ ਬਸ ਸਾਈਨ ਕਰ ਦਿਓ। ਕਾਲੇ ਨੇ ਫਿਰ ਹਰਲੀਨ ਤੋਂ ਪੈਨ ਫੜਿਆ ਤੇ ਸਾਈਨ ਕਰ ਦਿੱਤੇ। ਹਰਲੀਨ, ਹੁਣ ਬਣੀ ਨਾ ਗੱਲ ਮੇਰੇ ਬੁੱਗੇ। ਅੱਛਾ, ਟਾਈਮ ਕਿੰਨਾ ਹੋ ਗਿਆ? ਉਸਨੇ ਕਾਲੇ ਦੀ ਘੜੀ ਵੱਲ ਇਸ਼ਾਰਾ ਕਰਦੇ ਹੋਏ ਪੁੱਛਿਆ। ਕਾਲਾ, ਬਾਰਾਂ ਵਜੇ ਆ ਜੀ। ਹਰਲੀਨ, ਸੱਚੀ ਲੇਟ ਹੋ ਗਏ ਆਪਾਂ। ਫਿਰ ਚੱਲ ਉੱਠ, ਜਲਦੀ ਕਰ। ਹਰਲੀਨ ਨੇ ਵੇਟਰ ਨੂੰ ਆਵਾਜ਼ ਮਾਰੀ। ਉਹ ਬਿੱਲ ਲੈ ਕੇ ਆਇਆ ਤੇ ਬਿੱਲ ਦੇ ਕੇ ਕਾਲੇ ਨੂੰ ਨਾਲ ਲੈ ਕੇ ਜਲਦੀ ਕੈਫੇ ਚੋਂ ਬਾਹਰ ਨਿਕਲ ਗਈ। ਕਾਲਾ, ਓਹੋ, ਮੈਨੂੰ ਵੀ ਦੱਸੋ ਕਿੱਥੇ ਖਿੱਚੀ ਜਾ ਰਹੇ ਹੋ ਮੈਨੂੰ?
ਹਰਲੀਨ ਆਪਣੇ ਪਰਸ 'ਚੋਂ ਦੋ ਮੂਵੀ ਟਿਕਟ ਕੱਢ ਕੇ ਦਿਖਾਉਂਦੇ ਹੋਏ, ਇੱਥੇ ਹੁਣ ਚੱਲੋ ਜਲਦੀ, ਆਪਾਂ ਲੇਟ ਨਾ ਹੋ ਜਾਈਏ। ਕਾਲਾ, ਲੈ ਇਹ ਚੰਗੀ ਗੱਲ ਐ, ਐਵੇਂ ਬਿਨਾਂ ਮਤਲਬ ਆਪਾਂ ਖਰਚਾ ਕਰੀ ਜਾਂਦੇ ਆ। ਹਰਲੀਨ, ਲੈ ਕੁਝ ਨਹੀਂ ਹੁੰਦਾ। ਫਿਰ ਉਹ ਗੱਲਾਂ ਕਰਦੇ ਕਰਦੇ ਮਾਲ ਪਹੁੰਚ ਗਏ। ਕਾਲਾ ਪਾਰਕਿੰਗ 'ਚ ਸਕੂਟਰ ਲਗਾ ਕੇ ਆਇਆ ਤਾਂ ਹਰਲੀਨ ਮਾਲ ਦੇ ਡੋਰ ਤੇ ਖੜੀ ਉਸਦਾ ਇੰਤਜ਼ਾਰ ਕਰ ਰਹੀ ਸੀ। ਕਾਲਾ ਜਦ ਉਸਦੇ ਕੋਲ ਆਇਆ ਤਾਂ ਹਰਲੀਨ ਨੇ ਉਸਦਾ ਹੱਥ ਫੜਦੇ ਹੋਏ ਕਿਹਾ, ਚੱਲੀਏ ਜੀ ਫਿਰ ਅੰਦਰ। ਹਰਲੀਨ ਤੇ ਕਾਲਾ ਦੋਵੇਂ ਹੱਥਾਂ 'ਚ ਹੱਥ ਪਾਈ ਅੰਦਰ ਆਏ ਤੇ ਸਿਨੇਮਾ ਹਾਲ ਵਾਲੀ ਸਾਈਡ ਚੱਲ ਪਏ। ਅੰਦਰ ਜਾ ਕੇ ਆਪਣੀ ਸੀਟ ਲੱਭੀ ਤੇ ਦੋਨੇ ਜਾਣੇ ਬੈਠ ਗਏ। ਫਿਲਮ ਸ਼ੁਰੂ ਹੋਣ 'ਚ ਥੋੜ੍ਹਾ ਜਿਹਾ ਟਾਈਮ ਰਹਿੰਦਾ ਸੀ। ਹਰਲੀਨ ਕਾਲੇ ਦੀ ਬਾਂਹ 'ਚ ਬਾਂਹ ਪਾ ਕੇ ਉਸਦੇ ਮੋਢੇ ਤੇ ਸਿਰ ਰੱਖ ਕੇ ਬੈਠ ਗਈ। ਨਾਲੇ ਦੋਵੇਂ ਬੈਠੇ ਹੱਸੀ ਜਾਣ ਤੇ ਨਾਲੇ ਇੱਕ ਦੂਜੇ ਨਾਲ ਗੱਲਾਂ-ਗੱਲਾਂ 'ਚ ਮਜ਼ਾਕ ਕਰੀ ਜਾਣ। ਨਾਲੇ ਦੋਨੇ ਬਸ ਆਪਣੇ ਹੀ ਪਿਆਰ ਦੀ ਦੁਨੀਆ 'ਚ ਖੋਏ ਹੋਏ ਸਨ। ਇੰਟਰਵਲ ਹੋਇਆ ਤਾਂ ਹਰਲੀਨ ਨੇ ਕੁਝ ਖਾਣ ਦੀ ਇੱਛਾ ਜ਼ਾਹਿਰ ਕੀਤੀ। ਕਾਲਾ ਜਾ ਕੇ ਪੌਪਕੌਰਨ ਤੇ ਕੋਲਡ ਡਰਿੰਕ ਲੈ ਕੇ ਆਇਆ। ਹਰਲੀਨ ਨੇ ਆਪਣੀ ਸਟ੍ਰਾ ਜਾਣ ਬੁੱਝ ਕੇ ਥੱਲੇ ਸੁੱਟ ਦਿੱਤੀ ਤੇ ਫਿਰ ਦੋਵੇਂ ਇੱਕ ਸਟ੍ਰਾ ਨਾਲ ਡਰਿੰਕ ਪੀਣ ਲੱਗੇ। ਭਾਵੇਂ ਜ਼ਬਾਨੋਂ ਉਹ ਕੁਝ ਵੀ ਨਹੀਂ ਬੋਲ ਰਹੇ ਸਨ, ਪਰ ਅੱਜ ਅੱਖਾਂ ਹੀ ਅੱਖਾਂ 'ਚ ਹਜ਼ਾਰਾਂ ਹੀ ਗੱਲਾਂ ਹੋ ਰਹੀਆਂ ਸੀ। ਅੱਜ ਪਹਿਲੀ ਵਾਰੀ ਦੋਨੇ ਇੱਕ ਦੂਜੇ ਤੇ ਉਹ ਇੰਨੇ ਨਜ਼ਦੀਕ ਸਨ। ਕਦੇ ਹਰਲੀਨ ਕਾਲੇ ਨੂੰ ਤੇ ਕਦੇ ਕਾਲਾ ਹਰਲੀਨ ਨੂੰ ਪੌਪਕੌਰਨ ਖਿਲਾ ਰਿਹਾ ਸੀ। ਦੇਖਦੇ ਦੇਖਦੇ ਫਿਲਮ ਵੀ ਖਤਮ ਹੋ ਗਈ। ਅੱਜ ਤਾਂ ਉਹਨਾਂ ਦਾ ਸਮਾਂ ਬਹੁਤ ਹੀ ਵਧੀਆ ਗੁਜ਼ਰਿਆ ਸੀ। ਜਦ ਉਹ ਮਾਲ 'ਚੋਂ ਬਾਹਰ ਆਏ ਤਾਂ ਕਾਲਾ ਕਹਿਣ ਲੱਗਾ, ਹਾਂਜੀ ਹੁਣ ਦੱਸੋ, ਖਤਮ ਸਭ ਕੁਝ ਜਾਂ ਹਾਲੇ ਵੀ ਕੁਝ ਬਾਕੀ ਹੈ?
ਹਰਲੀਨ, ਇੰਨੀ ਜਲਦੀ ਕਿਵੇਂ? ਮੇਨ ਸਰਪ੍ਰਾਈਜ਼ ਤਾਂ ਹਾਲੇ ਬਾਕੀ ਹੈ। ਕਾਲਾ, ਉਹ ਕੀ ਹੈ ਜੀ? ਹਰਲੀਨ, ਉਸਦੇ ਲਈ ਤੁਹਾਨੂੰ ਮੇਰੇ ਨਾਲ ਚੱਲਣਾ ਪੈਣਾ। ਕਾਲਾ, ਠੀਕ ਹੈ ਜੀ, ਬੈਠ ਜਾਓ ਫਿਰ ਪਿੱਛੇ। ਤੇ ਉਹ ਦੋਵੇਂ ਚੱਲ ਪਏ। ਉਹ ਦੋਵੇਂ ਇੱਕ ਕੈਫੇ ਆ ਗਏ ਤੇ ਅੰਦਰ ਆਉਂਦੇ ਹੀ ਕਾਲੇ ਨੂੰ ਹਰਲੀਨ ਨੇ ਇਸ਼ਾਰੇ ਨਾਲ ਉੱਥੇ ਜਾ ਕੇ ਬੈਠਣ ਲਈ ਕਿਹਾ ਤੇ ਹਰਲੀਨ ਆਪ ਕੈਸ਼ ਕਾਊਂਟਰ ਤੇ ਗਈ ਤੇ ਕਾਊਂਟਰ ਵਾਲੇ ਅੰਕਲ ਨੂੰ ਕੁਝ ਕਹਿ ਕੇ ਬਾਅਦ 'ਚ ਆ ਕੇ ਛੋਟੇ ਜਿਹੇ ਕੈਬਨ 'ਚ ਕਾਲੇ ਕੋਲ ਆ ਕੇ ਬੈਠ ਗਈ। ਕਾਲਾ, ਬੜੀ ਸਜਾਵਟ ਕੀਤੀ ਇਹਨਾਂ ਨੇ ਤਾਂ, ਲੱਗਦਾ ਅੱਜ ਇਹਨਾਂ ਦਾ ਕੋਈ ਖਾਸ ਦਿਨ ਹੈ। ਉਸਨੇ ਬਸ ਸਿਰ ਹਿਲਾ ਕੇ ਹਾਂ 'ਚ ਇਸ਼ਾਰਾ ਕੀਤਾ। ਕੁਝ ਦੇਰ ਬਾਅਦ ਵੇਟਰ ਅੰਦਰ ਕੇਕ ਲੈ ਕੇ ਆਇਆ ਤੇ ਹੋਰ ਖਾਣ ਪੀਣ ਦਾ ਸਮਾਨ ਸੀ। ਜਦ ਕੇਕ ਉਹਨਾਂ ਦੇ ਸਾਹਮਣੇ ਟੇਬਲ ਤੇ ਰੱਖਿਆ ਤਾਂ ਹਰਲੀਨ ਦਾ ਕੇਕ ਉੱਪਰ ਨਾਮ ਲਿਖਿਆ ਦੇਖ ਕਾਲਾ ਕਹਿਣ ਲੱਗਾ। ਕਾਲਾ, ਉਹ ਤੇਰਾ ਭਲਾ ਹੋ ਜੇ, ਅੱਜ ਤੁਹਾਡਾ ਹੈਪੀ ਬਰਥਡੇ ਆ, ਮੈਨੂੰ ਦੱਸਿਆ ਕਿਉਂ ਨਹੀਂ? ਕੱਲ੍ਹ ਹੀ ਮੈਂ ਕੁਝ ਲੈ ਕੇ ਆਉਂਦਾ। ਹਰਲੀਨ, ਕੋਈ ਗੱਲ ਨਹੀਂ ਜੀ, ਮੈਨੂੰ ਕੁਝ ਨਹੀਂ ਚਾਹੀਦਾ, ਤੁਸੀਂ ਆ ਗਏ ਮੇਰੇ ਲਈ ਇੰਨਾ ਹੀ ਬਹੁਤ ਹੈ। ਕਾਲਾ ਟੇਬਲ ਤੇ ਪਏ ਫੁੱਲਦਾਨ ਚੋਂ ਫੁੱਲ ਕੱਢ ਕੇ ਹਰਲੀਨ ਵੱਲ ਵਧਾਉਂਦੇ ਹੋਏ ਕਹਿਣ ਲੱਗਾ, ਹੈਪੀ ਬਰਥਡੇ ਜੀ। ਹਰਲੀਨ, thank you. ਬਸ ਸਿਰਫ ਹੈਪੀ ਬਰਥਡੇ ਹੀ? ਮੇਰਾ ਗਿਫਟ? ਕਾਲਾ ਫਿਰ ਖੜਾ ਹੋ ਕੇ ਬਾਹਾਂ ਨੂੰ ਖੋਲ੍ਹ ਕੇ ਬਹੁਤ ਬਹੁਤ ਘੁੱਟ ਕੇ ਉਸਦੇ ਗਲ ਨਾਲ ਲੱਗ ਗਈ। ਦੋਨੇ ਜਾਣੇ ਇੱਕ ਦੂਜੇ ਨੂੰ ਜੱਫੀ ਪਾ ਕੇ ਚੁੱਪਚਾਪ ਕਿੰਨਾ ਟਾਈਮ ਖੜੇ ਰਹੇ। ਚੁੱਪੀ ਨੂੰ ਤੋੜਦੇ ਹੋਏ ਕਾਲਾ ਕਹਿਣ ਲੱਗਾ, ਹਾਂਜੀ ਹੋ ਗਿਆ, ਬਸ ਵੀ ਕਰੋ ਹੁਣ, ਅੱਜ ਬੜਾ ਪਿਆਰ ਆ ਰਿਹਾ। ਜਦ ਕਾਲੇ ਨੇ ਦੇਖਿਆ ਤਾਂ ਹਰਲੀਨ ਦੀਆਂ ਅੱਖਾਂ 'ਚੋਂ ਹੰਝੂ ਵਗ ਰਹੇ ਸਨ। ਉਸਦੇ ਹੰਝੂ ਸਾਫ਼ ਕਰਦੇ ਹੋਏ ਕਾਲਾ ਕਹਿਣ ਲੱਗਾ।